ਅੱਜ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਚ ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਚੱਲੇ ਹੋ, ਕੀ ਕਹੋਗੇ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਇੱਕ ਨਵੀਂ ਪਿਰਤ ਪਾਈ ਸੀਗੀ ਸਰਕਾਰ ਨੇ, ਉਹ ਅੱਜ ਤੀਜਾ ਸੀਜ਼ਨ ਜਿਹੜਾ ਸ਼ੁਰੂ ਹੋ ਗਿਆ ਅਤੇ ਸਾਡੇ ਛੋਟੇ ਛੋਟੇ ਬੱਚੇ ਅਸੀਂ ਦੇਖ ਰਹੇ ਹਾਂ ਕਿ ਸਕੂਲਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਆ ਕੇ ਖੇਡ ਰਹੇ ਨੇ। ਇਹ ਬੜੇ ਵੱਡੀ ਇੱਕ ਪਹਿਲ ਕਦਮੀ ਹੈਗੀ ਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਨਰੋਆ ਪੰਜਾਬ ਬਣਾਉਣ ਦੇ ਲਈ, ਰੰਗਲਾ ਪੰਜਾਬ ਬਣਾਉਣ ਦੇ ਲਈ ਬੜਾ ਜ਼ਰੂਰੀ ਕਦਮ ਸੀਗਾ ਅਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਦਮ ਚੱਕਿਆ, ਉਹਦੀ ਸ਼ਲਾਘਾ ਵੀ ਕਰਦੇ ਹਾਂ ਅਤੇ ਜਿੰਨਾ ਵੀ ਇਹਦੇ ਲਈ ਯੋਗਦਾਨ ਪਾ ਸਕਦੇ ਹਾਂ, ਸਾਰੇ ਜਾਣੇ ਆਪਾਂ ਰਲ ਕੇ ਯੋਗਦਾਨ ਪਾਈਏ, ਕਿਉਂਕਿ ਇੱਕ ਮੈਨੂੰ ਐਜ਼ ਅ ਸਪੋਰਟਸਮੈਨ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੈਨੂੰ ਇੱਕੋ ਚੀਜ਼ ਲੱਗਦੀ ਜਿਹੜੀ ਸਾਰੀਆਂ ਸਮਾਜਿਕ ਬੁਰਾਈਆਂ ਦਾ ਹੱਲ ਹੈਗੀ, ਉਹ ਹੈਗੀ ਖੇਡਾਂ। ਜਿਹੜਾ ਬੰਦਾ ਬੱਚਾ ਖੇਡਦਾ, ਉਹ ਨਾ ਤਾਂ ਨਸ਼ੇ ਵੱਲ ਜਾ ਸਕਦਾ, ਨਾ ਉਹ ਗਲਤ ਪਾਸੇ ਜਾਊਗਾ, ਡਿਸਿਪਲਿਨ ਉਹ ਸਿੱਖਦਾ ਹੈਗਾ ਉਹ, ਕਿਉਂਕਿ ਝਿੜਕਾਂ ਸਹਿਣੀਆਂ, ਕੁੱਟ ਖਾਣੀ ਉਸਤਾਦ ਦੀ, ਸਾਰੀਆਂ ਚੀਜ਼ਾਂ ਸਿੱਖ ਜਾਂਦਾ। ਉਹਨੂੰ ਕੋਈ ਇੱਦਾਂ ਦਾ ਫਰਕ ਨਹੀਂ ਪੈਂਦਾ ਹੈਗਾ। ਜੇ ਸਾਨੂੰ ਕਿਸੇ ਨੇ ਬੋਲ ਵੀ ਲਿਆ ਤਾਂ ਸਾਨੂੰ ਚਾਰ ਗੱਲਾਂ ਹੁੰਦਾ ਕੋਈ ਕੋਈ ਗੱਲ ਨਹੀਂ, ਇਹਦੇ ਇਹਦਾ ਅਧਿਕਾਰ ਸੀਗਾ, ਸਾਨੂੰ ਕਹਿ ਲਿਆ। ਸੋ ਖੇਡਾਂ ਦੇ ਨਾਲ ਅਗਰ ਆਪਾਂ ਬੱਚੇ ਜੋੜਾਂਗੇ ਤਾਂ ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਨੇ, ਸਾਡੇ ਸਮਾਜ 'ਚ ਬਹੁਤ ਸਾਰੀਆਂ ਕੁਰੀਤੀਆਂ ਫੈਲਦੀਆਂ ਜਾ ਰਹੀਆਂ ਨੇ, ਜਿਵੇਂ ਨਸ਼ੇ ਦੀ ਹੋ ਗਈ, ਹੋਰ ਹੋ ਗਈ, ਉਹਨਾਂ ਨੂੰ ਠੱਲ ਪਊਗੀ। ਸੋ ਬੱਚਿਆਂ ਨੂੰ ਆਪਾਂ ਸਮਝਾਈਏ, ਬੱਚਿਆਂ ਨੂੰ ਆਪਾਂ ਇਸ ਪਾਸੇ ਨੂੰ ਲਾਈਏ। ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ, ਜਿੰਨੇ ਵੀ ਸੁਣਦੇ ਨੇ ਸਾਡੇ ਬੱਚਿਆਂ ਦੇ ਇੱਥੇ ਮਾਂ-ਬਾਪ ਨੇ ਜਾਂ ਟੀਚਰਸ ਨੇ, ਆਪਾਂ ਸਾਰਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਜਿਹੜਾ ਖੇਡਾਂ ਵਾਲੇ ਪਾਸੇ ਨੂੰ ਬੱਚਿਆਂ ਨੂੰ ਜਿਹੜਾ ਉਹ ਜੋੜੀਏ। ਬਹੁਤ ਬਹੁਤ ਧੰਨਵਾਦ।
ਭਾਗ ਲੈ ਰਹੇ ਨੇ। ਸੋ ਇਹ ਜੋ ਉਪਰਾਲਾ ਹੈ ਸਾਡੀ ਸਰਕਾਰ ਦਾ।
ਆਉਂਦੇ ਰਹਿਣ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਕੂਲ, ਸਾਡੇ ਬੱਚੇ, ਸਾਡੇ ਨੌਜਵਾਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸਾਰਿਆਂ ਦਾ ਬਹੁਤ
ਮਾਫ ਜੀ ਦਾ। ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ, ਜੋ ਕਿ ਪਹਿਲੀ ਸਤੰਬਰ ਚੌਵੀ, ਬਹੁਤ ਹੀ ਵਧੀਆ ਉਪਰਾਲਾ ਹੈ ਸਾਡੇ ਪੰਜਾਬ ਸਰਕਾਰ।
ਕਰਦਾ ਹੈ ਕਿ ਉਹ ਇਸੇ ਤਰੀਕੇ ਦੇ ਨਾਲ ਸਾਨੂੰ ਸਰਕਾਰ ਦੀਆਂ ਨਵੀਆਂ ਮੈਂਬਰਾਂ ਦੀ ਟੀਮ, ਐਸਐਮਸੀ ਕਮੇਟੀ ਅੱਜ ਦੇ।